ਯਾਰ, ਲੋਕਾਂ ਦੀਆਂ ਵੀਡੀਓ ਬਹੁਤ ਚੜ੍ਹਦੀਆਂ ਨੇ ਨਾ, ਆਪਣੀ ਵੀਡੀਓ 400-500 ਤੱਕ ਜਾਂਦੀ ਹੈ। ਕੀ ਚੱਕਰ ਪੈਂਦਾ ਯਾਰ?
ਇਹ ਆਈਂ ਹੁੰਦਾ ਬਾਈ।
ਕਿਸਮਤ ਹੀ ਫਰਕ ਹੈ ਕੋਈ?
ਨਾ, ਇਹ ਪਤਾ ਕਿਸਮਤ ਦਾ ਕੋਈ ਫਰਕ ਨਹੀਂ ਹੈਗਾ।
ਹਾਂ।
ਇਹ ਅੰਨੇ ਦੇ ਪੈਰ ਥੱਲੇ ਬਟੇਰਾ ਆਉਣ ਵਾਲੀ ਗੱਲ ਹੈ।
ਅੱਛਾ, ਉਹ ਕਿਵੇਂ?
ਉਹ ਵੀ ਬਾਈ ਐਂ ਆ। ਹੁਣ ਜਿਹੜੇ ਵਿੱਚ ਆਪਣੇ ਘਰ ਵਿੱਚ ਦੇਖ, ਜਿਹੜੇ ਭਾਗਮਾਨ ਤੀ, ਹਾਂ, ਉਹ ਵਿਚਾਰੇ ਪਿੱਛੇ ਹੋ ਗਏ। ਅੱਛਾ। ਜਿਹੜੇ ਪਿੱਛੇ ਤੀ ਉਹ ਅੱਗੇ ਹੋ ਗਏ। ਅੱਛਾ। ਉਹ ਵੀ ਅੰਨੇ ਦੇ ਪੈਰ ਥੱਲੇ ਬਟੇਰਾ ਆਉਣ ਵਾਲੀ ਗੱਲ ਹੈ। ਕੋਈ ਸਿਆਣਾ ਹੋ ਕੇ ਕਹਿੰਦੇ ਕਿਸੇ ਨੇ ਬਣਾਇਆ ਨਹੀਂ, ਕਮਲਾ ਹੋ ਕੇ ਕਿਸੇ ਨੇ ਕਮਾਇਆ ਨਹੀਂ।
ਹਾਂ।
ਠੀਕ ਹੈ, ਜੇ ਕਹੇ ਵੀ ਮੈਂ ਬਾਹਲਾ ਸਿਆਣਾ, ਐ ਨਹੀਂ ਪਤਾ ਤੁਰੀ ਜਾਂਦੀ ਗੱਡੀ ਕਦ ਲੈਣ ਤੋਂ ਲੈ ਜੇ।
ਅੱਛਾ। ਹਾਂ, ਕਦੋਂ ਚੜ੍ਹਾਈ ਕਰ ਜੇ ਕਿਤੇ।
ਹਾਂ। ਹੁਣ ਐਂ ਤੂੰ ਲਾ ਲਾ, ਅੰਨੇ ਦੇ ਪੈਰ ਥੱਲੇ ਬਟੇਰਾ ਆਉਣ ਵਾਲੀ ਗੱਲ, ਅੰਨਾ ਤੇ ਅੰਨੇ ਦੀ ਮਾਂ ਦੋਵੇਂ ਵਿਚਾਰੇ ਕਿਤੇ ਰੂਹੀ ਬੀਆਬਾਨ ਚ ਰਹਿੰਦੀ ਤੀ।
ਅੱਛਾ।
ਰੂਹੀ ਬੀਆਬਾਨ ਚ ਰਹਿੰਦੀ ਤੀ। ਉਹ ਤਾਂ ਕੀ ਕਰਿਆ, ਅੰਨੇ ਦੀ ਮਾਂ ਤੜਕੇ ਕਿਹਾ ਕਰੇ, "ਪੁੱਤ ਲੱਕੜਾਂ ਲਿਆ।" ਅੰਨਾ ਵਿਚਾਰਾ ਲੱਕੜਾਂ ਲੈਣ ਵਗ ਜਾ ਕਰੇ, ਦੇਖ ਲਿਆ ਕਰੇ ਜੇ ਕੋਈ ਪੈਰ 'ਚ ਡਾਹਣੀ ਵੱਜਿਆ ਕਰੇ ਵੀ ਸੁੱਕੀ ਆ ਤੋੜ ਕੇ। ਅੱਛਾ। ਸੁੱਕੀ ਆ ਤੋੜ ਕੇ।
ਹਾਂ।
ਚਲੋ ਥੱਬਾ ਬੰਨ੍ਹ ਕੇ ਆਪਦੇ ਘਰ ਨੂੰ ਆ ਜਾਇਆ ਕਰੇ।
ਅੱਛਾ।
ਜਦੋਂ ਘਰ ਨੂੰ ਆ ਜਾਇਆ ਕਰੇ, ਇੱਕ ਦਿਨ ਕੀ ਬਣਿਆ ਵਾਹਿਗੁਰੂ ਦਾ ਭਾਣਾ।
ਅੱਛਾ।
ਉਹਦੀ ਮਾਂ ਕਹਿੰਦੀ, "ਪੁੱਤ ਵਗ ਜਾਂਦੇ ਆ ਲੱਕੜਾਂ ਨੂੰ।"
ਹਾਂ।
ਚੱਲ ਵਿਚਾਰਾ ਵਗ ਗਿਆ ਦਾਤੇ ਆਪਦੀ ਪੱਲੀ ਲੈ ਕੇ।
ਅੱਛਾ।
ਜਦੋਂ ਜਾਂਦਾਗਾ, ਉਹਦੇ ਤਾਂ ਕਿਤੇ ਕੱਖਾਂ ਥੱਲੇ ਬਟੇਰਾ ਬੈਠਾ ਤੀ ਆਂਡਿਆਂ ਤੇ, ਉਹਦੇ ਪੈਰ ਥੱਲੇ ਕੌਣ ਆ ਗਿਆ?
ਅੱਛਾ।
ਜਦੋਂ ਪੈਰ ਥੱਲੇ ਆਇਆ, ਉਹਨੇ ਸੋਚਿਆ, ਡਰ ਗਿਆ ਪਹਿਲਾਂ ਤਾਂ ਵਿਚਾਰਾ।
ਹਾਂ।
ਉਹਨੇ ਦੇਖਿਆ ਹੈ ਨਹੀਂਗਾ।
ਦਿਖਦਾ ਨਹੀਂ, ਹਾਂ।
ਜਦੋਂ ਦੀਂਹਦੀ ਨਹੀਂ ਤੀ। ਉਹਨੇ ਬੋਚਕ ਦੇਣੇ ਪੈਰ ਉਹਨੇ ਚੱਕਿਆ ਨਹੀਂ ਹੈਗੇ, ਫੁਰ ਫੁਰ ਜੇ ਕਰਨ ਲੱਗਿਆ, ਉਹਨੇ ਉਹਤੇ ਜਰਕ ਦੇਣੇ ਗਲ ਫੜ ਲਿਆ।
ਅੱਛਾ।
ਅੰਨੇ ਦਾ ਬਟੇਰੇ ਦਾ।
ਅੱਛਾ।
ਜਦੋਂ ਗਲ ਫੜ ਲਿਆ, ਉਹਨੇ ਸੋਚਿਆ ਵੀ ਮੇਰੀ ਮਾਂ ਕਹਿੰਦੀ ਆ ਬਟੇਰਾ ਬੱਤ ਜੇ ਦਾ ਹੁੰਦਾ, ਪਾਈਏ ਕੁ ਦਾ ਹੁੰਦਾ।
ਅੱਛਾ।
ਉਹਨੇ ਤਾਂ ਕੜਕ ਦੇਣੇ ਉਹਦੀ ਗਲ ਮੋਸਤਾ ਭਾਈ ਬਟੇਰੇ ਦਾ।
ਹਾਂ, ਕਿਵੇਂ ਮੋਸਤਾ ਗਲ?
ਐ ਕਰਕੇ ਮੋਸਤਾ ਗਲ ਤਾਂ।
ਅੱਛਾ।
ਜਦੋਂ ਮੋਸਤਾ ਗਲ ਐ ਕਰਕੇ, ਹਾਂ, ਬੰਦਾ ਆਪਦਾ ਸੌਫਤੀ ਪੱਲੀ 'ਚ ਬੰਨ੍ਹ ਕੇ ਸੌਫਤੀ ਘਰ ਨੂੰ ਆ ਗਿਆ।
ਲੱਕੜਾਂ ਛੱਡ ਆਇਆ ਉੱਥੇ।
ਲੱਕੜਾਂ ਛੱਡ ਆਇਆ, ਉਹਨੇ ਆਖਿਆ ਕੀ ਕਰਾਉਣਾ ਲੱਕੜਾਂ ਤੋਂ, ਸੌਫਤੀ ਮੀਟ ਨਾਲ ਰੋਟੀ ਖਾਵਾਂਗੇ।
ਅੱਛਾ।
ਆਪਦੀ ਮਾਂ ਨੂੰ ਕਹਿੰਦਾ, "ਨੀ ਮਾਂ।" ਕਹਿੰਦੀ, "ਹਾਂ ਪੁੱਤ।" ਕਹਿੰਦੀ, "ਅੰਨੇ ਲੱਕੜਾਂ ਨਹੀਂ ਲੈ ਕੇ ਆਇਆ।" ਕਹਿੰਦਾ, "ਲੱਕੜਾਂ ਤਾਂ ਆਪਣੇ ਪਈਆਂ ਨੇ, ਤੂੰ ਮੀਟ ਬਣਾ।" ਉਹਦੀ ਮਾਂ ਨੇ ਮੀਟ ਬਣਾਇਆ ਭਾਈ, ਵਧੀਆ ਮਸਾਲੇ ਮਸੂਲੇ ਪਾ ਕੇ।
ਹੈਂ।
ਅੰਨੇ ਨੇ ਖਾਧਾ। ਨਾਲੇ ਤਾਂ ਹੁਣ ਅੰਨਾ ਰੋਟੀ ਖਾਈ ਜਾਂਦਾ, ਨਾਲੇ ਬੋਲਦਾ ਅੰਨਾ। ਕਹਿੰਦਾ, "ਮਾਂ, ਮਾਸ ਬਿਨਾਂ ਤਾਂ," ਕਹਿੰਦਾ, "ਘਾਸ ਆ।"
ਅੱਛਾ।
ਵੀ ਮਾਸ ਬਿਨਾਂ ਤਾਂ ਘਾਸ ਹੀ ਖਾਂਦੇ ਤੀ ਆਪਾਂ, ਵੀ ਜਿਹੜੀ ਰੋਟੀ ਖਾਣੀ ਉਹ ਤਾਂ ਮਾਸ ਨਾਲ ਹੀ ਆ।
ਅੱਛਾ, ਉਹਨੂੰ ਟੇਸਟੀ ਲੱਗਿਆ ਪੂਰਾ, ਉਹ ਗੱਲਬਾਤ ਬਣ ਗਈ।
ਮਤਲਬ ਪਹਿਲਾਂ ਜਿਵੇਂ ਹੁਣ ਕੱਦੂ ਦਾ ਸਵਾਦ ਅੱਡ ਆ, ਤੋਰੀਆਂ ਦਾ ਅੱਡ ਆ, ਹਾਂ। ਹੁਣ ਮੀਟ ਦਾ ਤਾਂ ਅੱਡ ਰਹਿਣਾ ਹੀ ਰਹਿਣਾ।
ਅੱਛਾ।
ਕਹਿੰਦਾ, "ਮਾਂ, ਮਾਸ ਬਿਨਾਂ ਘਾਸ ਲੱਗਦਾਗਾ।"
ਹਾਂ।
ਹਾਂ, ਉਹਨੇ ਆਖਿਆ ਵੀ ਹਾਂ, ਮੇਰਾ ਪੁੱਤ ਤਾਂ ਹੁਣ ਮਾਸ ਹੀ ਭਾਲਦਾਗਾ।
ਅੱਛਾ।
ਤੜਕੇ ਚੱਲ ਆਥਣੇ ਸੌਂ ਗਏ ਮਾਂ ਪੁੱਤ।
ਹਾਂ।
ਤੜਕੇ ਦਿਨ ਚੜ੍ਹਿਆ। ਕਹਿੰਦੀ, "ਅੰਨਿਆ।" ਕਹਿੰਦਾ, "ਹਾਂ ਮਾਂ।" ਕਹਿੰਦੀ, "ਵਗ ਜਾ।" ਕਹਿੰਦਾ, "ਮਾਂ, ਲੱਕੜਾਂ ਨੂੰ ਜਾਵਾਂ ਕਿ ਸ਼ਿਕਾਰ ਨੂੰ ਜਾਵਾਂ?
ਸ਼ਿਕਾਰ ਨੂੰ?" ਸ਼ਿਕਾਰ ਨੂੰ ਵੱਡਾ।
ਸ਼ਿਕਾਰ ਹੀ ਦੱਸੇ।
ਅੱਛਾ।
ਕਹਿੰਦਾ, "ਮਾਂ, ਲੱਕੜਾਂ ਨੂੰ ਜਾਵਾਂ ਕਿ ਸ਼ਿਕਾਰ ਨੂੰ?" ਕਹਿੰਦੀ, "ਪੁੱਤ ਅੰਨਿਆ, ਜਿਹੜਾ ਤੇਰਾ ਕੰਮ ਆ ਤੂੰ ਉਹੀ ਕਰ ਲੈ ਮੇਰਾ ਪੁੱਤ, ਤੂੰ ਲੱਕੜਾਂ ਲਿਆ। ਆਪਣੇ ਆਥਣ ਦੀਆਂ ਲੱਕੜਾਂ ਹੈ ਹੀ ਨਹੀਂ ਗੀਆਂ। ਜੇ ਆਥਣੇ ਲਿਆਵੇਂਗਾ ਤਾਂ ਰੋਟੀ ਪਕਾ ਲਾਂਗੇ ਪੁੱਤ, ਨਹੀਂ ਰਹਿ ਜਾ, ਤੂੰ ਸ਼ਿਕਾਰ ਤੋਂ ਕੀ ਮੰਗਦਾ?"
ਹਾਂ।
ਉਹ ਗੱਲ ਆ ਭਾਈ, ਐ ਆ ਜਾਂਦਾ ਅੰਨੇ ਦੇ ਪੈਰ ਥੱਲੇ ਬਟੇਰਾ।
ਕੋਈ ਸਿਆਣਾ ਹੋ ਕੇ, ਮੈਂ ਤੈਨੂੰ ਪਹਿਲਾਂ ਦੱਸ ਕੇ ਹਟਿਆ ਵੀ ਗਮਾਇਆ ਨਹੀਂ, ਕਮਾਇਆ ਨਹੀਂ, ਕਮਲਾ ਹੋ ਕੇ ਕਿਸੇ ਨੇ ਗਮਾਇਆ।
ਕੋਈ ਨਹੀਂ ਕਮਾਉਂਦਾ ਐ ਨਾ ਕੋਈ ਉਹ ਕਰੇ, ਹਨਾ?
ਬਸ, ਬਿਲਕੁਲ।
ਇਹ ਤਾਂ ਕੁਦਰਤੀ ਰੱਬ ਉਹ ਕਰਦਾ।
ਬਸ ਜਿਹੜੀਆਂ ਗੱਲਾਂ ਤੇ ਰੱਬ ਰਾਜ਼ੀ।